ਹੋ ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ।
ਡੋਲੀ ਤੁਰਨ ਸਮੇਂ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਆਏ ਹੰਝੂ ਤੇ ਆਪਣੇ ਪਿਤਾ ਦੇ ਗਲ ਲੱਗ ਕੇ ਰੋਈ। ਜਿੱਥੇ ਕਿ ਦੋਸਤੋ ਇਹ ਵੀਡੀਓ ਹਰ ਇੱਕ ਬੰਦੇ ਨੂੰ ਭਾਵੁਕ ਕਰਕੇ ਰੱਖ ਦੇਵੇਗੀ ਕਿ ਪੇਕੇ ਸਹੁਰੇ ਹੁੰਦੇ ਰੱਬਾ ਧੀਆਂ ਦੇ, ਕਾਹਤੋਂ ਘਰ ਨਹੀਂ ਹੁੰਦੇ ਧੀਆਂ ਦੇ। ਜਿੱਥੇ ਕਿ ਦੋਸਤੋ ਇਹ ਕੁੜੀ ਆਪਣਾ ਘਰ ਛੱਡ ਕੇ ਤੇ ਦੂਜੇ ਘਰ ਜਾ ਕੇ ਬਸਣ ਚੱਲੀ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਧੀਆਂ ਦੇ ਲਈ ਆਪਣੇ ਮਾਂ-ਬਾਪ ਦਾ ਘਰ ਛੱਡ ਕੇ ਬੇਗਾਨੇ ਘਰ ਦੇ ਵਿੱਚ ਬਸਣਾ ਬੇਹੱਦ ਔਖਾ ਹੁੰਦਾ ਹੈ। ਜਿੱਥੇ ਕਿ ਦੋਸਤੋ ਇਹ ਕੁੜੀਆਂ ਦੀ ਮਜਬੂਰੀ ਬੇਸ਼ੱਕ ਕੋਈ ਵਿਰਲਾ ਹੀ ਸਮਝਦਾ ਹੋਵੇਗਾ। ਬੇਸ਼ੱਕ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਸਮਾਜ ਨੇ ਔਰਤ ਨੂੰ ਇੱਕ ਨੀਵਾਂ ਦਰਜਾ ਦਿੱਤਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀ ਵੀਡੀਓ ਦੇਖ ਕੇ ਮਨ ਬੇਹੱਦ ਭਾਵੁਕ ਹੋ ਜਾਂਦਾ ਹੈ ਕਿ ਕੁੜੀਆਂ ਦੇ ਲਈ ਕਿੰਨਾ ਔਖਾ ਹੁੰਦਾ ਹੈ ਕਿ ਆਪਣਾ ਬਚਪਨ ਜਿੱਥੇ ਬਿਤਾਇਆ ਹੋਵੇ ਵੀਹ ਇੱਕੀ ਬਾਈ ਸਾਲ ਜਿਸ ਪਰਿਵਾਰ ਦੇ ਨਾਲ, ਤੇ ਉਹਨੂੰ ਛੱਡ ਕੇ ਤੇ ਦੂਜੇ ਘਰ ਜਾ ਕੇ ਬਸਣਾ ਤੇ ਆਪਣੇ ਪਤੀ ਦੇ ਨਾਲ ਰਹਿਣਾ ਤੇ ਨਵਾਂ ਜੀਵਨ ਬਤੀਤ ਕਰਨਾ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨੂੰ ਲੈ ਕੇ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਤੁਸੀਂ ਵੀਡੀਓ ਦੋਸਤੋ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇੱਕ ਕੁੜੀ ਦੇ ਲਈ ਕਿੰਨਾ ਔਖਾ ਹੁੰਦਾ ਹੈ ਕਿ ਆਪਣਾ ਘਰ ਬਾਹਰ ਛੱਡ।